ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਸੰਨੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗੱਭਣ ਗਾਂ ਵਿਕਾਊ ਆ ਤੇ ਇੱਕ ਹੈਗਾ ਬਾਈ ਕੋਲ ਬਸੇਰਾ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ।
5 ਕੁ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਨਾਮ ਮੰਦਰ ਸਿੰਘ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੰਬਰ ਜੀ?
ਨੰਬਰ 9855533687।
ਦੁਬਾਰੇ ਫੇਰ ਦੱਸ ਦਿਓ ਜੀ।
9855533687।
ਠੀਕ ਹੈ ਜੀ। ਹਾਂਜੀ ਬਾਈ, ਜਾਣਕਾਰੀ ਦਿਓ ਜੀ ਆ ਗਾਂ ਦੀ ਆਪਾਂ ਕਿੰਨਾ ਕੀ ਗੱਲਬਾਤ ਹੈ ਜੀ।
ਇਹ ਬਾਈ ਜਾਣਕਾਰੀ ਐ ਵੀ ਦੂਜਾ ਸੂਆ ਹੈ।
ਹਾਂਜੀ।
ਦਿਨ ਲੈ ਜੂ ਤਿੰਨ ਤੋਂ ਚਾਰ।
ਠੀਕ ਹੈ ਜੀ।
ਤੇ ਦੁੱਧ ਵੀ ਚੰਗਾ ਕੱਢ ਜੂ, ਚੰਗੀ ਉਹ ਹੈ। ਤੋਰ ਕੇ ਦਿਖਾ ਕੇ ਜੀ।
ਹਾਂਜੀ ਹਾਂਜੀ, ਤੋਰੋ ਜੀ ਤੋਰੋ। ਨਾਲੇ ਬਾਪੂ ਰੇਟ ਦੱਸ ਦਿਓ ਜੀ ਇਹਦਾ।
ਰੇਟ ਇਹਦਾ 75,000।
75,000 ਜੀ। ਠੀਕ ਹੈ ਜੀ।
ਆ ਲੈਣ ਦੇਣ ਜੀ ਕਰੇ।
ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਹਾਲੇ ਦੁੱਧ ਲਾਹੀ ਜਾਂਦੀ ਆ, ਲੇਵਾ ਬਣਾ ਜੂ ਦੋ ਚਾਰ ਦਿਨਾਂ ਚ। ਬਾਈ ਕਹਿੰਦਾ ਲਊਗੀ ਦੋ ਚਾਰ ਦਿਨ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ ਬਾਪੂ। ਦੇਖ ਸਕਦੇ ਹੋ ਫੇਸ ਕੁਆਲਿਟੀ, ਥਣ ਥੁਣ ਕਰਮਾਂ ਵਾਲੀ ਤੇ ਬਹੁਤ ਵਧੀਆ ਲੱਗਿਆ, ਸੋਹਣਾ ਲੱਗਿਆ ਜੀ। ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਨਾ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰਿਆ ਕਰੋ। ਬਾਕੀ ਬਾਈ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੀ ਫੋਲੋ ਕਰਿਆ ਕਰੋ, ਠੀਕ ਹੈ ਜੀ। ਬਾਈ ਨੇ ਆਪਾਂ ਨੂੰ ਰੇਟ ਦੱਸਤਾ ਬਾਈ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ, ਆ ਦੱਸੋ ਜੀ ਇਹ ਬਛੇਰੇ ਦੀ ਉਮਰ ਕਿੰਨੀ ਹੈ, ਕੀ ਗੱਲਬਾਤ ਹੈ ਜੀ?
ਇਹ 5 ਕੁ ਮਹੀਨੇ ਦਾ ਹੋ ਗਿਆ ਜੀ।
ਠੀਕ ਹੈ ਜੀ।
ਹਾਂ।
5 ਮਹੀਨੇ ਦਾ ਹੋ ਗਿਆ ਜੀ?
ਹਾਂ ਜੀ ਹਾਂ। ਕੰਨ ਕੁੰਨ ਦਿਖਾ ਦਿਓ ਜੀ ਸਮਾਰ ਕੇ।
ਠੀਕ ਹੈ ਜੀ, ਦੇਖ ਸਕਦੇ ਹੋ ਕੰਨ ਕੁੰਨ ਦੇਖ ਸਕਦੇ ਹੋ, ਦੇਖ ਦਲ ਬਣਾਉਂਦਾ ਜੀ ਤੇ ਸੋਹਣਾ। ਤੇ ਹਾਂਜੀ ਬਾਪੂ ਜੀ, ਰੇਟ ਕੀ ਹੈ ਜੀ ਇਹਦਾ?
ਇਹਦਾ ਲੈਣ ਦੇਣ 45,000 ਹੈ।
45,000 ਜੀ?
ਹਾਂ ਜੀ ਹਾਂ।
ਲਓ ਭਰਾ, ਬਾਈ ਕੋਲ ਬਸੇਰਾ ਵੀ ਆ, ਠੀਕ ਹੈ ਜੀ। ਇਹ ਕਿਹੜੀ ਮਾਲਵਾੜੀ ਨਸਲ ਆ ਜੀ ਇਹ?
ਹਾਂ ਜੀ ਹਾਂ।
ਮਾਲਵਾੜੀ ਨਸਲ ਆ, ਦੇਖ ਸਕਦੇ ਹੋ ਭਰਾ, ਟੌਪ ਦਾ ਬਸੇਰਾ। ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਨਾ, ਜ਼ਿਲ੍ਹਾ ਬਰਨਾਲਾ। ਬਾਪੂ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.